ਹੈਲੋ ਮੁੰਡਿਓ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੰਡੀਅਨ ਵਹੀਕਲ ਦੇ ਪੰਜਵੇਂ ਐਪੀਸੋਡ ਦੇ ਵਿੱਚ। ਬੜੇ ਚਿਰ ਬਾਅਦ ਐਪੀਸੋਡ ਆਇਆ। ਜੌਂਡੀਅਰ ਆਪਾਂ ਵੇਚਤਾ, ਇਹਨੂੰ ਇਸ ਤਰ੍ਹਾਂ ਦਾ ਕਰਤਾ। ਤੇ ਮਿੱਤਰੋ, ਅੱਜ ਆਪਾਂ ਪਤਾ ਕੀ ਕਰਨਾ, ਦੱਸੀਏ ਤੁਹਾਨੂੰ ਫਿਰ। ਅੱਜ ਆਪਾਂ ਲਿਆਉਣੀ ਆ ਨਵੀਂ ਟਰਾਲੀ। ਵੇਖਿਓ, ਪੈਂਦੀ ਧੱਕ ਜਾਂਦੀ ਲੇੜਦੀ। ਚੱਲੀਏ ਕਿਰਾਂ ਹੁਣ ਏਜੰਸੀ ਨੂੰ, ਉੱਥੋਂ ਲਿਆਉਣੀ ਆ। ਏਜੰਸੀ ਥੋੜਾ ਦੁਨੀਆ ਦੇ ਹੁਣ ਪਹਿਲਾਂ ਤੇ ਤੇਲ ਇੱਥੋਂ ਮਿਲਦਾ ਤੇਲ, ਤੇਲ ਪਵਾ ਕੇ ਖਿੱਚੀਏ ਇਹਨੂੰ ਝੋਟੇ ਨੂੰ। ਵੇਖੀ ਬੁੱਕਦਾ ਜਾਂਦਾ ਤਾਂ ਨੂੰ ਕਰਕੇ। ਮਿੱਤਰੋ, ਲਓ ਜੀ, ਤੇ ਤੁਹਾਨੂੰ ਤੇਲ ਪਵਾ ਕੇ ਮਿਲਦੇ ਆ। ਲਓ ਜੀ ਮਿੱਤਰੋ, ਤੇਲ ਆਪਾਂ ਲਿਆ ਫੁੱਲ, ਟੈਂਕੀ ਕਰਾ ਜਾਂਦਾ। ਵੇਖੀ ਹੁਣ ਤਾਂ ਨੂੰ ਚੱਲ ਨਾਠਿਆ। ਤੇ ਇੱਧਰ ਤੇ ਆਪਾਂ ਰੋਡ ਤੇ ਪਾਉਣਾ, ਸਿਟੀ ਵੱਲ ਜਾਣਾ। ਵੇਖਿਓ ਤੁਸੀਂ ਆਉਂਦੀਆਂ ਹੁਣ ਸੀਰੀਅਲ ਇਹਦਾ ਟਾਈਮ ਜੇ ਹੋ ਗਿਆ, ਚੱਲ। ਤੇ ਮਿੱਤਰੋ, ਬਾਕੀ ਆਪਾਂ ਨਾ, ਮੇਰਾ ਇਰਾਦਾ ਰੇਤਾ ਵੇਚਣ ਦਾ ਕੰਮ ਸ਼ੁਰੂ ਕਰੀਏ। ਬਾਕੀ ਮਿੱਤਰੋ, ਤੁਹਾਨੂੰ ਵੀ ਪਤਾ ਹੈ, ਨਿਊ ਅਪਡੇਟ ਆਇਆ, ਥਾਣਾ ਆ ਗਿਆ ਸਾਡਾ, ਥਾਣਾ ਆ ਗਿਆ ਤੇ ਪੁਲਿਸ ਛਾਪੇ ਛੂਪੇ ਮਾਰ ਦਿੰਦੀ ਆ। ਕੰਮ ਖਤਰੇ ਵਾਲਾ ਹੈ, ਕੋਈ ਚੱਕਰ ਹੀ ਨਹੀਂ। ਆਪਾਂ ਦੱਬਦੇ ਕਿਸੇ ਤੇ ਜਾਵਾਂਗੇ। ਵੇਖੀ ਚੱਲ। ਤੇ ਟਰਾਲੀ ਆ ਵਾਲੇ ਪਿੰਡ ਦੀ ਤੇ ਇੱਥੇ ਉਹ ਉੱਥੇ ਖੜੀ ਹੋਣੀ, ਉੱਥੋਂ ਆਪਾਂ ਦੇ ਕੇ ਪੈਸੇ ਬਾਕੀ ਬੋਣੀ ਬੂਣੀ ਮਤਲਬ ਸਭ ਕੁਝ ਕਰ ਲਿਆ ਸੀ ਰੇਟ ਰੂਟ। ਆਹ ਵਾਲੇ ਪਿੰਡ 'ਚ ਜਾ ਕੇ ਤੇ ਚੱਲੀਏ ਕੰਮ ਨੂੰ ਤੇ ਟਰਾਲੀ ਲੈ ਕੇ ਤੁਹਾਨੂੰ ਇੱਥੇ ਮਿਲਦੇ ਆਪਾਂ ਘਰੇ। ਓਕੇ ਜੀ, ਫਿਰ ਤੁਹਾਨੂੰ ਮਿਲਦੇ ਹਾਂ ਟਰਾਲੀ ਲੈ ਕੇ। ਓਕੇ ਮੇਰਾ ਕਾਲੀ ਭਰਾ ਜੀ। ਲਓ ਜੀ ਮਿੱਤਰੋ, ਰਾਤ ਪੈ ਗਈ ਆ, ਆਪਾਂ ਟਰਾਲੀ ਲੈ ਲਈ, ਦਿਨੇ ਤੁਹਾਨੂੰ ਦਿਖਾਵਾਂਗੇ ਦਿਨੇ। ਬਾਕੀ ਦੇਖੋ, ਡਾਲਾ ਡੂਲਾ ਖੁੱਲਦਾ ਏ। ਟਰਾਲੀ ਲੈ ਲਈ, ਤੁਹਾਨੂੰ I hope ਦੀਦਾ ਨਾ ਹੀ ਹੋਏਗਾ, ਦੀਦਾ ਨਹੀਂ ਹੋਣਾ। ਲਾਈਟਾਂ ਵੀ ਨਹੀਂ ਮਿੱਤਰੋ ਨਾਟ ਗਿਆ ਦੀਆਂ ਪਤਾ ਨਹੀਂ। ਤੇ ਚੱਲੀਏ ਜਨਾਬ ਘਰ ਨੂੰ, ਚੱਲ ਐ ਤੇਰਾ ਹੀ ਚੱਲੀਏ ਘਰ ਨੂੰ, ਚੱਲੀਏ ਜਨਾਬ। ਓਕੇ ਜੀ, ਘਰ ਨੂੰ ਚੱਲੀਏ ਫਿਰ। ਚੱਲੀਏ ਜਨਾਬ ਘਰ ਨੂੰ। ਮਿੱਤਰੋ, ਇੱਥੇ ਰਾਤ ਕੱਟੀਏ ਆ। ਲਓ ਜੀ ਮਿੱਤਰੋ, ਚੜ ਗਿਆ ਦਿਨ, ਆਪਾਂ ਚੱਲੀਏ। ਐ ਖਾਲੀ ਤੇ ਪੰਨ ਐ ਤੇਰਾ ਮੱਖਣਾ। ਮਿੱਤਰੋ, ਬਾਕੀ ਆਪਾਂ ਨਾੜ ਗਿਆਰੇ ਦੇ ਅੱਗੇ ਆਪਾਂ ਵੇਟ ਪਾਉਣਾ ਆਪਣੇ ਤੇ। ਚੱਲ, ਖਾਲੀ ਤੇ ਟਕਿੰਦਾ ਰਹਿੰਦਾ ਯਾਰ, ਗੱਲ ਕੀ ਇਹਨੂੰ। ਬਾਕੀ ਚੱਲੀਏ ਹੁਣ ਤੇਰਾ ਘਰ ਨੂੰ, ਉੱਥੇ ਜਾ ਕੇ ਮਾਂ ਨਾਲੇ ਨੂੰ ਦਿਖਾਉਣੇ ਆ, ਤੇਲ ਤੂਲ ਪਵਾਉਣੇ ਆ। ਬਾਕੀ ਦੇਖੀ ਚੱਲਿਓ ਬਣਦਾ ਕਿ ਨਵੀਂ ਟਰਾਲੀ ਲੈ ਲਈ, ਪਰ ਇਹ ਮਿਲੀ ਮਿੱਤਰੋ 90,000 ਦੀ ਆ। 90,000 ਦੇ ਹਿਸਾਬ ਨਾਲ ਤਾਂ ਨਾ ਤੁਹਾਨੂੰ ਮੈਂ ਦਿਖਾ ਸਕਦਾ, 90,000 ਦੇ ਨਾਲ ਠੀਕ ਹੈ ਟਰਾਲੀ ਜਿਸ ਤਰ੍ਹਾਂ ਦੀ, ਪਰ ਭਾਰੀ ਇੰਨੀ ਆ ਨਾ। ਇੱਧਰ ਇੱਕ ਲੈ ਕੰਨ ਚ ਪਾਈ ਜਾਂਦੀ ਤੇ ਲੈ ਤੇ ਭਰੀ ਤੇ ਕੀ ਕਰੂਗਾ, ਭਰੀ ਤੇ ਕੀ ਕਰੇਗਾ ਨਾਠਿਆ? ਉਦੋਂ ਨੂੰ ਤਾਂ ਆਪਾਂ ਵੇਟ ਵੂਟ ਪਵਾ ਕੇ ਓਕੇ ਕਰਾਵਾਂਗੇ ਟਰੈਕਟਰ ਵੀ। ਬਾਕੀ ਚੱਲੀਏ, ਵੇਖੋ ਪਾਉਂਦਾ ਡਾਟ, ਪਾਉਂਦਾ ਧੱਕ ਕਿ ਨਹੀਂ। ਚੱਲ ਚੱਲ ਝੋਟਿਆ ਮੇਰਿਆ ਮੱਖਣਾ, ਲੱਭ ਜੂ ਤੈਨੂੰ ਚੱਕ ਦੇ ਜਿੰਦਰਾ। ਜਿੰਦਰ ਕੀ ਹੁੰਦਾ ਹੈ? ਅੰਦਰ ਚਲੋ ਛੱਡੋ ਜਿੰਦਰ।
ਚੱਲ ਚੱਲ, ਹਾਏ ਹਾਏ, ਉਹ ਸੱਸ ਦੇ ਕਿਹੜਾ ਵੈਰ ਸਾਡੇ ਨਾਲ ਖੱਟਿਆ ਈ ਜਿੰਦੋ। ਤੇ ਆ ਗਈ ਮਿੱਤਰੋ, ਤੇਲ ਚੋਈਏ ਹੁਣ ਕਿਰਾਂ, ਪਾਈਏ ਧੱਕ, ਵੇਖੀ ਪਾਉਂਦੀ ਤਾਂ ਹੁਣ ਜੱਟਾ ਟਰਾਲੀ। ਤੇਲ ਚੋ ਕੇ ਵੇਖੀਂ, ਤੇਲ ਚੋ ਕੇ ਵੇਖੀਂ ਟਰਾਲੀ, ਟਰਾਲੀ ਚੋਤਾ ਤੇਲ ਮਿੱਤਰੋ, ਚੱਲ। 59 11 ਦਾ ਖਾਨੇ ਚ ਪਾਈ ਜਾਂਦੀ ਖਾਨਾ। ਅਗਲੀ ਵੀਡੀਓ 'ਚ ਮਿੱਤਰੋ ਪਤਾ ਆਪਾਂ ਕੀ ਕਰਨਾ, ਤੁਹਾਨੂੰ ਮੈਂ ਦੱਸਦਾ। ਇਹ ਅਗਲੀ ਵੀਡੀਓ ਦੇ ਵਿੱਚ ਆਪਾਂ ਕੀ ਕਰਨਾ, ਟਰਾਲੀ ਭਰ ਕੇ ਵੇਖਾਂਗੇ ਕਿੰਨਾ ਕੁ ਖਾਨਾ ਚੁਕਾਉਂਦਾ। ਮਿੱਟੀ ਲਿਆਉਣ, ਇੱਟਾਂ ਲਿਆਉਣੀਆਂ ਸੱਚ ਘਰ ਪਾਉਂਦੀ। ਬਾਕੀ ਜਿੱਕ ਜੁੱਕ ਚੁੱਕਦੀ ਆ ਫੁੱਲ ਹੀ, ਦੇਖੋ ਤੁਸੀਂ। ਅਗਲੀ ਵੀਡੀਓ ਆਊਗੀ, ਤੁਹਾਨੂੰ ਵੀ ਮਿਲ ਜੂਗੀ। ਹੁਣ ਸੀਰੀਜ਼ ਆਉਣਗੀਆਂ, ਪੱਕੀ ਗੱਲ, ਚੱਕ ਲਾਂਗੇ ਫੱਟੇ, ਤੁਸੀਂ ਐਡੀ ਚਿੰਤਾ ਨਹੀਂ ਲੈਣੀ। ਤੇ ਚਲੋ ਭਈ ਮਿੱਤਰੋ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਓਨੇ ਚਿਰ ਲਈ good bye. Like, subscribe, share, comment ਪਾ ਦਿਓ ਤੱਕ। ਓਕੇ ਜੀ, ਅਗਲੀ ਵੀਡੀਓ 'ਚ ਆਪਾਂ ਭਰ ਭੁਰ ਕੇ ਵੇਖਾਂਗੇ, ਇੱਟਾਂ ਲਿਆਉਣੀਆਂ ਘਰ ਦੀਆਂ। ਓਕੇ ਜੀ, ਗੁੱਡ ਬਾਏ, ਓਨੇ ਚਿਰ ਲਈ ਰੱਬ ਰਾਖਾ।